ਬੜੀ ਖੁਸ਼ੀ ਦੀ ਗੱਲ ਹੈ ਜੀ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸេចਦਾ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕਾਉਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕਾਉਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵੈਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟਾਇਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮਿਆਂ 'ਚ ਤੁਸੀਂ ਵੰਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ ਕਿੰਨੇ ਕ ਦਾ ਪ੍ਰੋਜੈਕਟ ਆ ਜੀ 65 ਲੱਖ ਰੁਪਿਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਵਾਦਾ ਵੀ ਕਰ ਸਕਦੇ ਹਾਂ ਸਮਾਂ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਫਿਰ ਜੰਗੀ ਪੱਦਰ ਤੇ ਕੰਮ ਚਲਾਵਾਂਗੇ ਕੁਛ ਨਗਰ ਕੌਂਸਲ ਦੇ ਟੈਕਸ ਵੇਰੇ ਵੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਮੰਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਦੇਖਿਆ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਤੇ ਦੁਕਾਨਦਾਰਾਂ ਨੂੰ ਬਹੁਤ ਕੱਢੇ ਹੋ ਨੇ ਇੱਕ ਜੇ ਗੱਲ ਕਰੀ ਕੱਲ ਦਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਜਿਹੜਾ ਬਾਹਰ ਨੂੰ ਕੱਢਿਆ ਹੋਇਆ ਹੈ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮਕਸਦ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਅਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਗੁਜਰੇਲੇ ਦੇ ਉੱਪਰੋਂ ਚਾਹ ਪਿਲਾ ਦਈਏ ਫਿਰ ਤੁਹਾਨੂੰ ਕਹਿ ਜਾ ਮਹਿਸੂਸ ਹੋਊਗਾ ਉਹ ਜਿਹ ਇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕੌਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ 2-3 ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ ਚਾਰ ਵਾਲੀਆਂ ਵੀ ਸਾਰੀਆਂ ਰੈਡੀ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਤੁਹਾਡੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਵਿਜਿਕ ਨਹੀਂ ਖੋਣਾ ਔਰ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਨੂੰ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਮੈਂ ਕਿ ਲਿਖ ਕੇ ਭੇਜਦਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਨਾਂ ਡੇੜੀ ਮਾਰਕੀਟ ਵਾਲਿਆਂ ਨਾਲ ਮੀਟਿੰਗ ਸੱਦੀ ਆ ਇਹਨਾਂ ਨੂੰ ਜਿੱਦਨ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹਸਪੀ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਵਾਂ ਮੈਂ ਮੁਬਾਰਕਬਾਦ ਹੁੰਦਾ ਸ਼ਹਿਰ ਦੇ ਲੋਕਾਂ ਨੂੰ ਪਤਾਈਏ ਵੀ ਜੀ ਵਿਕਾਸ ਕਾਰਜ ਉਹ ਤੇ ਲੋਕਾਂ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ ਪਰ ਜਦੋਂ ਦੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲੱਗੇ ਹੋਏ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇ ਦਿੱਤੇ ਨੇ ਉਹਨਾਂ ਚ ਇੱਕ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਇਹ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਹੈ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪ੍ਰੋਜੈਕਟ ਇਹਦੇ ਵਾਸਤੇ ਮੈਨੂੰ ਹੋਰ ਵੀ ਪਈ ਨਾ ਉਸ ਹੁਣ ਉਹ ਹੋਰ ਰੁਪਏ ਵੀ ਖਰਚੇ ਜਾਊਗਾ ਟੋਟਲੀ ਲੁੱਕ ਜਿੰਨਾ ਵੀ ਕੰਮ ਹੋਣਾ ਹੈ ਦੇਖੋ ਬਣਿਆ ਤਾਂ ਹੋਈ ਹੈ 65 ਲੱਖ ਚ ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋੜ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋੜ ਪੈਣੀ ਹੈ ਉਹ ਸਾਰੀ ਇੱਕ ਲੁੱਕ ਲੁੱਕ ਮੈਨ ਚੇਂਜ ਕਰਨੀ ਹੈ ਮੁਰਿਆਂ ਦੀ ਸਕੋ ਚੇਕ ਕੀਤਾ ਜੀ ਤਾਂ ਇਹੋ। ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸਮੀਖਿਆ ਕੀਤੀ ਆ ਜਿਹੇ ਕੁਝ ਕੁ ਚੀਜ਼ਾਂ ਇਹੀ ਨੇ ਇੱਕ ਲਗਭਗ ਮੇਰੇ ਖਿਆਲ ਨਾਲ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਜਿਹੜੀਆਂ ਦੁਕਾਨਾਂ ਵਿੱਚ ਸੀਗੀਆਂ ਇਹ ਸੇਲ ਕੀਤੀਆਂ ਸੀਗੀਆਂ। ਉਹਦੇ ਵਿੱਚ ਕੁਝ ਕੁ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੁਝ ਕੁ ਵਿਚਾਰੇ ਉਸੇ ਤਰ੍ਹਾਂ ਅੜਜ ਦੇ ਫਿਰਦੇ ਨੇ। ਇਹੀ ਫੈਸਲਾ ਲੱਗਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਦੇ ਸੀਗੇ ਨਗਰ ਕੌਂਸਲ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਮ ਹੋ ਜਾਣ ਤੇ ਉਹਨਾਂ ਲੋਕਾਂ ਨੂੰ ਖਜ਼ਦਕਾਰ ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਡੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸਜੂੜੇ ਚ ਦੱਬੀਆਂ ਗਈਆਂ ਨੇ ਹੁਣ ਤੱਕ ਮੈਨੂੰ ਨਹੀਂ ਲੱਗਦਾ ਨੇੜੇ-ਤੇਰੇ ਕਿਸੇ ਸ਼ਹਿਰ 'ਚ ਕਬਜ਼ਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ-ਜਿੱਥੇ ਵੀ ਨਿਸ਼ਾਨਦੇਹੀ ਕਰਾਈ ਜਿੱਥੇ ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾਰ ਕੇ ਆਪਣੇ ਆਪਣੇ ਅਧੀਨ ਲਈਏ ਜਿੱਥੇ ਜਿੱਥੇ ਪਈ ਹੈ ਖਾਲੀ ਪਈ ਹੈ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕ ਤਾਂ ਜੋ ਸਾਹਮਣੇ ਕਰਦੇ